ਬਹੁਤ ਵਧੀਆ ਰਿਸਪੌਂਸ ਆ ਪਹਿਲੀ ਰੈਲੀ ਸੀ ਅਰਕਾ ਇਹ ਪਹਿਲਾ ਪ੍ਰੋਗਰਾਮ ਸੀ ਜਿਹੜਾ ਕਿ ਓਪਨਲੀ ਅਸੀਂ ਪੈਲਸ ਵਿੱਚ ਕੀਤਾ ਵਾਗੇ ਘਰ ਵਿੱਚ ਮੀਟਿੰਗਾਂ ਕਰਦੇ ਹਾਂ ਛੋਟੇ-ਛੋਟੇ ਮੀਟਿੰਗਾਂ ਕਰਦੇ ਹਾਂ ਜਿਹੜੇ ਇਸ ਲੈਵਲ ਦੀ ਆ ਇਹ ਪਹਿਲੀ ਵਾਰ ਹੋਈ ਮਜੀਠੇਲ ਕੇ ਔਰ ਬਹੁਤ ਸਕਸੈਸ ਰਹੀ ਹੈ ਜਿੱਥੇ ਭਾਜਪਾ ਦਾ ਕੋਈ ਮੰਡਲ ਪ੍ਰਧਾਨ ਨਹੀਂ 2 ਸਾਲ ਪਹਿਲਾਂ ਜਿੱਥੇ ਕੋਈ ਇਹ ਕੋਈ ਢਾਂਚਾ ਨਹੀਂ ਹੈਗਾ ਉੱਥੇ ਅੱਜ ਤੁਸੀਂ ਰੈਲੀ ਨੂੰ ਵੇਖ ਕੇ ਆਏ ਜੀ ਬਹੁਤ ਵਧੀਆ ਸਕਸੈਸ ਰੈਲੀ ਹੈ ਕਿੰਨੇ ਵੀ ਬੰਦੇ ਸਾਮਲ ਹੋਏ ਨੇ ਬੰਦੇ ਵੇਖੋ ਤੁਸੀਂ ਬੰਦੇ ਸ਼ਾਮਿਲ ਦੀ ਗੱਲ ਕਰਦੇ ਬੰਦੇ ਜਿੰਨੇ ਵੀ ਵੇਖੇ ਸਾਰੇ ਜੋ ਭਾਜਪਾ ਹੈਗੀ ਨਹੀਂ ਮਝੇ ਵਿੱਚ ਭਾਜਪਾ ਹੈਗੀ ਨਹੀਂ ਜਿੰਨੇ ਵੀ ਸਾਰੇ ਸ਼ਾਮਿਲ ਹੋਇਆ ਹਾਂ 100 150 ਪਰਿਵਾਰ ਜਿਹੜਾ ਵਾ ਉਹ ਜੋ ਸ਼ਾਮਿਲ ਹੋਇਆ ਵਾ ਬੜੇ ਚੰਗੇ ਚੰਗੇ ਬੰਦੇ ਸ਼ਾਮਿਲ ਹੋਏ ਕੱਲ ਗੁਰਮਖ ਸਿੰਘ ਕਾਦਰਾਬਾਦ ਜਿਹੜੇ ਕਿ ਵਾਈਸ ਚੇਅਰਮੈਨ ਰਹੇ ਨੇ ਮਰਕ ਕਮੇਟੀ ਦੇ ਉਹ ਛੱਡ ਕੇ ਆਏ ਦੂਜੀ ਪਾਰਟੀ ਤੋਂ ਉਹ ਸ਼ਾਮਿਲ ਹੋਏ ਨੇ ਕੱਲ ਜੀ ਕਿਵੇਂ ਬਹੁਮਤ ਚਿੰਨ੍ਹ ਦੀ ਬਹੁਮਤ ਲੀਡ ਨਾਲ ਜਿਹੜਾ ਬੰਦੇ ਵਿੱਚ ਪ੍ਰਾਪਤ ਹੋ ਵੇਖੋ ਸਾਡੇ ਬਾਅਦ ਤੇ ਅਜੇ ਫਿਰ ਨਾਲ ਬਹੁਤ ਮਤ ਮਹਿਣਾ ਨਹੀਂ ਰੱਖਦੇ ਕਿਉਂਕਿ ਗਲਤ ਗੱਲ ਨਹੀਂ ਕਰਨੀ ਸੱਚੀ ਗੱਲ ਕਰਨੀ ਚਾਹੀਦੀ ਆ ਅਹੀਂ ਫਾਈਟ ਵਿੱਚ ਆ ਕੇ ਨਾ ਤੋਂ ਥੋੜਾ ਬਦਲ ਉੱਪਰ-ਨੀਚੇ ਰਹੇ ਜੀ ਉਹ ਬੜੀ ਵੱਡੀ ਗੱਲ ਆ ਫਿਰ ਅੱਜ ਦੀ ਪੋਜੀਸ਼ਨ ਸਾਡੀ ਇਹ ਆ ਇਸ ਤੋਂ ਅੱਗੇ ਕੀ ਹੁੰਦਾ ਵਾ ਬਾਅਦ ਇਹ ਗੱਲਾ ਕਿਉਂ ਜ਼ੀਰੋ ਸਟਾਰਟ ਹੋਏ ਆ ਐਵੇਂ ਦੂਜੇ ਲੀਡਰਾਂ ਵਾਂਗੂ ਝੂਠ ਮਾਰਨਾ ਉਹਦਾ ਨਹੀਂ ਫਾਇਦਾ ਕੋਈ ਵੀ ਅਸੀਂ ਕਿਉਂ ਚਾਰ ਕੋਨਾ ਟਕਰਿਆ ਸਾਨੂੰ ਇਸ ਗੱਲ ਵਿੱਚ ਸਾਨੂੰ ਬੈਨੀਫਿਟ ਆ ਕੇ ਚਾਰ ਕੋਨੇ ਟਕਰ ਵਿੱਚ ਆਹੀਂ ਬਿਲਕੁਲ ਬਰਾਬਰ ਆ ਕੇ ਉਹਨੇ ਕਿਹੜੇ ਫਰਕ ਨਾਲ ਜਿੱਤਾਂਗੇ ਸੰਦੂ ਸਾਹ ਦੇ ਬੰਦੇ ਨਾਲ ਐਮਪੀ ਦੇਖੋ ਸਭ ਤੋਂ ਪਹਿਲਾਂ ਉਹ ਬੰਦਾ ਜਿਹੜਾ ਤੇ ਚੋਨਲਾਵਾਂ ਲੀਡਰ ਉਹਦਾ ਦਿਮਾਗ ਕਿਵੇਂ ਦਾ ਆ ਉਹਦਾ ਵਿਜ਼ਨ ਕਿਵੇਂ ਦਾ ਆ ਬਾਕੀ ਸਾਰੀਆਂ ਗੱਲਾਂ ਬਾਅਦੀਆਂ ਨੇ ਸੰਧੂ ਸਾਹਿਬ ਨੇ ਅਮਰੀਕਾ ਵਿੱਚ ਇਨਾ ਕੰਮ ਕੀਤਾ ਬਾਹਲੇ ਦੇਸ਼ਾਂ ਵਿੱਚ ਇਨਾ ਕੰਮ ਕੀਤਾ ਵਾ ਤੇ ਉਹਨਾਂ ਦਾ ਕੋਈ ਇੱਕ ਵਿਜ਼ਨ ਹੈਗਾ ਵੇ ਕਿ ਦਿਮਾਗ ਆ ਇੱਕ ਸਿਆਣੇ ਨੇ ਜੋ ਉਹ ਕਰ ਸਕਦੇ ਆ ਪੜ੍ਹਾਈ ਲਿਖਾਈ ਦੇ ਬੇਸ ਤੇ ਉਹ ਨਾ ਤੇ ਢਾਲੀ ਵਾਲ ਕਰ ਸਕਦਾ ਆ ਨਾ ਉਹਨਾਂ ਪੜ੍ਹਿਆ ਲਿਖਿਆ ਅੰਦਰ ਖੱਜ ਕਿਸਮ ਪਤਾ ਨਹੀਂ ਕਿਥੇ ਆ ਔਜਲਾ ਸਾਹਿਬ ਆ ਐਵੇਂ ਹਵਾ ਦੇ تیر ਮਾਰੀ ਜਾਂ ਜੋ ਮਰਜ਼ੀ ਕਰਿਆ ਇਹ ਆਪਣੀ ਕੁਆਲੀਫਿਕੇਸ਼ਨ ਕੰਪੇਅਰ ਕਰ ਲੈਣੇ ਨਾ ਯਾਰ ਬਾਕੀ ਗੱਲਾਂ ਸਾਰੀਆਂ ਬਾਅਦ ਦੀਆਂ ਨੇ ਜੋਸ਼ੀ ਆਪਣੀ ਕੁਆਲੀਫਿਕੇਸ਼ਨ ਕੰਪੇਅਰ ਕਰ ਲੈਣ ਨਾਲ ਨਾਲ ਤੇ ਪਤਾ ਲੱਗ ਜਾਊਗਾ ਵੀ ਕੌਣ ਸਿਆਣਾ ਵਾ ਐਮਪੀ ਔਜਲਾ ਜਿਹੜੇ ਮੌਜੂਦਾ ਐਮਪੀ ਵੀ ਰਹੇ ਨੇ ਉਹ ਮਜੀਠੀ ਹਲਕੇ ਦਾ ਚੰਨਾ ਨੂੰ ਵਿਕਾਸ ਕੀਤਾ ਵਾ ਲੱਗਦਾ ਤੇਲਵਾਰੀ ਬਣੇ ਨੇ ਕੀ ਵਿਕਾਸ ਕੀਤਾ ਬਿਲਕੁਲ ਕੋਈ ਵਿਕਾਸ ਨਹੀਂ ਕੀਤਾ ਇੱਕ ਫਿਰ ਉਹਨਾਂ ਨੇ ਵਿਕਾਸ ਕੀਤਾ ਤੇ ਸੋਸ਼ਲ ਮੀਡੀਆ ਉਹ ਇੱਕ ਨਾ ਏਜੰਸੀ ਹਾਇਰ ਕਰਦੇ ਨੇ ਹਰ ਵਾਰ ਇਲੈਕਸ਼ਨ ਵਿੱਚ ਆ ਕੇ ਉਹ ਬਾਅਦ ਵਿੱਚ ਐਡ ਆਉਂਦੀ ਉਹਨਾਂ ਦੀ ਉਹ 4 ਲੱਖ ਜੀ ਬੋਲਦੇ ਨੇ ਪਤਾ ਕਿਹੜੀ ਏਜੰਸੀ ਉਹਨਾਂ ਰੱਖੀ ਜਾ ਕੋਈ ਉਹਨਾਂ ਰੱਖੇ ਬੰਦੇ ਇਦਾਂ ਦੇ ਕੰਮ ਨਹੀਂ ਕਰਦੇ ਉਹ ਏਜੰਸੀ ਦੇ ਆਧਾਰ ਤੇ ਇਲੈਕਸ਼ਨ ਲੜਦੇ ਨੇ ਵੇਖੋ ਫਿਰ ਆਮ ਹੀ ਦੀ ਫੇਸਬੁੱਕ ਸੋਸ਼ਲ ਮੀਡੀਆ ਵੇਖੋ ਆਮ ਅੱਗੇ ਖੜੇ ਹੁੰਦੇ ਨੇ ਉਹ ਹਰ ਇਲੈਕਸ਼ਨ ਵਿੱਚ ਇਦਾਂ ਕਰਦੇ ਨੇ ਇਲੈਕਸ਼ਨ 'ਚ ਆ ਕੇ ਸੋਸ਼ਲ ਮੀਡੀਆ ਬੇਸ ਤੋਂ ਕਰਦੇ ਕੰਮ ਕੀਤਾ ਕੋਈ ਨਹੀਂ ਮੈਂ ਉਸ ਸਟੇਟ ਤੇ ਗੱਲ ਕੀਤੀ ਸੀਗੀ 5 ਸਾਲ ਕਾਂਗਰਸ ਦਾ ਰਾਜ ਰਿਹਾ 5 ਸਾਲ ਉਹ ਐਮਪੀ ਰਹੇ ਕੀ ਨਸ਼ਾ ਖਤਮ ਹੋਇਆ ਕੋਈ ਕੰਮ ਕੀਤਾ ਉਹਨਾਂ ਨੇ ਆ ਜੋ ਗੱਲਾਂ ਕਰਦੇ ਨੇ ਹੋਰ ਨੇ ਆ ਇਹ ਕਰਕੇ ਉਹ ਝੂਠ ਦੀ ਗੱਲ ਕਰਦੇ ਆ ਕਿ ਝੂਠ ਨਾ ਮਾਰੋ ਪਹਿਲੇ ਉਹ ਗੁਰਰਾਮਦਾਸ ਦੇ ਘਰ ਦਾ ਕਹੇ ਕਿ ਜਦੋਂ ਪੰਜ ਸਾਲ ਸਰਕਾਰ ਰਹੀ ਆ ਪੰਜ ਸਾਲ ਕਾਂਸ ਦੀ ਉਹਨਾਂ ਨੇ ਇੱਕ ਵਾਰ ਕਿਹਾ ਕਿ ਨਸ਼ਾ ਖਤਮ ਕਰੋ ਕੀ ਉਪਰਾਲੇ ਕੀਤੇ ਦੱਸਣ ਇੱਕ ਵਾਰ ਕਿ ਐਸਐਸਪੀ ਨਾ ਕਿ ਆਪਣੇ ਮੁੱਖ ਮੰਤਰੀ ਗੱਲ ਕੀਤੀ ਕਿ ਨਸ਼ਾ ਵਿਕਰਿਆ ਉਹਨਾਂ ਨੂੰ ਉਹਦੇ ਜ਼ਮੀਰ ਦੀ ਆਵਾਜ਼ ਹੁੰਦਿਆ ਹੋਇਆ ਇਹ ਇਲੈਕਸ਼ਨ ਕੁਇਟ ਕਰਨੀ ਚਾਹੀਦੀ ਕਿਉਂਕਿ 7 ਸਾਲ ਜਿਹੜਾ ਕਰ ਸਕਿਆ ਕੁਝ ਹੁਣ ਕਿਹੜਾ ਉਹਨੇ ਨਵਾਂ ਖੋਣ ਖੋ ਦੇਣਾ ਹੈ ਤੁਸੀਂ ਇਲੈਕਸ਼ਨ ਵਾਲਿਆਂ ਕੀ ਕਹਿਣਾ ਚਾਹੋਗੇ ਮਨੀਠਾ ਵਾਸੀ ਜਿਹੜਿਆ ਉਹ ਲੱਕ ਬਣ ਕੇ ਤੁਰ ਪਿਆ ਮਨੀਠਾ ਵਾਸੀ ਜਿਹੜੇ ਆ ਜਾਗਰੂਕ ਹੋ ਗਿਆ ਇੱਕ ਜਿੰਨੀਆਂ ਸਹੂਲਤਾਂ ਨੇ ਇਹ ਕੰਦੇ ਲਿਖਿਆ ਸਾਜ ਜਿੰਨੀਆਂ ਵੀ ਐਸਸੀ ਬਰਾਦਰੀ ਨੂੰ ਸਹੂਲਤਾਂ ਨੇ ਕਿਸਾਨਾਂ ਨੂੰ ਜਿਹੜੇ 6000 ਰੁਪਇਆ ਵਾ ਇਹ ਸਾਰੇ ਸੈਂਟਰ ਸਰਕਾਰ ਦਾ ਆ ਜੇ ਮੈਂ ਗੱਲ ਸਹੂਲਤਾਂ ਕਰ ਲੱਗਾ ਵਾ ਤੇ ਐਸੀ ਬਰਾਦਰੀ ਨੂੰ ਜੇ ਫਲਸ਼ਾਂ ਮਿਲੀਆਂ ਨੇ ਤੋਂ ਸਾਰੇ ਟੋਟਲ ਪੈਸੇ ਮੋਦੀ ਸਾਹਿਬ ਤੋਂ ਆਏਗਾ ਜੇ ਸਾਡੀਆਂ ਬੀਬੀਆਂ ਭੈਣਾਂ ਗੋਏ ਵਿੱਚ ਪਾਥੀਆਂ ਪਸਦੀਆਂ ਸੀ ਤੇ ਉਹਨਾਂ ਨੂੰ ਮੁਫਤ ਸਿਲੰਡਰ ਦਿੱਤੇ ਆ ਮੋਹਤ ਚੁੱਲੇ ਦਿੱਤੇ ਆ ਜੇ ਜਨੇਪਾ ਸਕੀਮ ਆਈ ਆ ਤੇ ਬੱਚੇ ਨਾਤੇ 20 ਲੱਖ ਦੀ ਐਫ ਡੀ ਬੇਟੀ ਨਾ ਕਰਦੇ ਬੇਟੀ ਜੰਮੀ ਨਹੀਂ ਅਜੇ ਉਹਦੇ ਪਿਛੇ ਦਾ ਪਹਿਲੋਂ ਫਿਕਰ ਆ ਸਾਡੇ ਪ੍ਰਧਾਨ ਮੰਤਰੀ ਨੂੰ ਜਦੋਂ ਇਹ ਚੀਜ਼ਾਂ ਅਸੀਂ ਪਿੰਡਾਂ ਜਾ ਕੇ ਦੱਸਦੇ ਆ ਤੇ ਲੋਕ ਜਾਗਰੂਕ ਹੋ ਗਿਆ ਵੀ ਠੱਗਾਂ ਨੂੰ ਵੋਟਾਂ ਨਹੀਂ ਪਾਉਣੇ ਜਿਹੜੇ ਸਾਨੂੰ ਠੱਗਦੇ ਰਹੇ ਹੁਣ ਤੱਕ ਫਾਰਮ ਭਰ ਕੇ ਫੋਟੋਆਂ ਲਾ ਕੇ ਪ੍ਰਧਾਨ ਮੰਤਰੀ ਮੋਦੀ ਜਿਨਨੇ ਗਰੀਬਾਂ ਦੀ ਪਿੱਠ ਪੂਰੀਆ ਐਰਕਾਂ ਗਰੀਬ ਉਹਦੀ ਪਿੱਠ ਨਹੀਂ ਲੱਗਣ ਦੇਣਗੇ ਆਮ ਆਦਮੀ ਵਾਲੀ ਘੰਟੀ ਕਿਸੇ ਦੇਖਦੇ ਹੋ ਇਹ ਤਾਂ ਬੀਬੀ ਨੂੰ ਇਹ ਆਇਆ 100000 ਨਹੀਂ ਮਿਲਿਆ ਕੀ ਕਹਣਕਾਓ ਤੁਹਾਨੂੰ ਲੱਗਦਾ ਕਿ ਆਮ ਆਦਮੀ ਨੂੰ ਕੋਈ ਵਿਸ਼ਵਾਸ ਹੈਗਾ ਗਰੰਟੀ ਗਰੰਟੀ ਦੇ ਲਫ਼ਜ਼ ਦਾ ਮਤਲਬ ਕੀ ਆ ਗਰੰਟੀ ਦੇ ਲਫ਼ਜ਼ ਦਾ ਮਤਲਬ ਹੁੰਦਾ ਵਾ ਕਿ ਸ਼ਿਓਰ ਕਰਨਾ ਅੱਜ ਤੱਕ ਉਹਨੇ ਇਹ ਇਹ ਇੱਕ ਗੱਲ ਤੇ ਖਲੋਤੇ ਦੱਸੋ ਜੀ ਸਿਕਿਉਰਿਟੀ ਦਾ ਇਸ਼ੂ ਲਾ ਲੋ ਤੁਸੀਂ ਸਿਕਿਉਰਿਟੀ ਮੈਂ ਨਹੀਂ ਲਊਂਗਾ ਜੀ ਨਸ਼ੇ ਦਾ ਇਸ਼ੂ ਲੈ ਲੋ ਜੀ ਹੁਣ ਜਿਹੜਾ ਕਹਿਣ ਡਿਆ ਵਾ ਧਾਲੀਵਾਲ ਕਹਿਣ ਡਿਆ ਵਾ ਕਿ 31 ਦਸੰਬਰ ਤੱਕ ਅਸੀਂ ਨਸ਼ਾ ਖਤਮ ਕਰਾਂਗੇ ਇਹਦਾ ਮਤਲਬ 31 ਦਸੰਬਰ ਤੱਕ ਕੋਈ ਠੇਕਾ ਦੇਦਾ ਕਿ ਇਹਨਾਂ ਲੋਕਾਂ ਨੂੰ ਨਸ਼ਾ ਵੇਚਣ ਦਾ ਇਹ ਕਹਿ ਰਿਹਾ ਨਾ ਦੂਜੇ ਲਫ਼ਜ਼ਾਂ ਵਿੱਚ ਇਹ ਕਹਿ ਰਿਹਾ ਵਾ ਕਿ 31 ਦਸੰਬਰ ਤੋਂ ਬਾਅ ਇਹ ਨਸ਼ੀਰ ਖੋਲਦੇ ਛੱਟਣਗੇ ਇਹ ਕਰਕੇ ਉਹਨਾਂ ਵਿਜ਼ਨ ਹੀ ਹੈ ਨਹੀਂਗਾ ਸੋਚ ਹੀ ਹੈ ਨਹੀਂਗਾ ਉਹਨਾਂ ਨੂੰ ਸਮਝ ਉਹਨਾਂ ਬੰਦਿਆਂ ਨੂੰ ਇਹ ਨਹੀਂ ਸਮਝ ਕੇ ਅਸੀਂ ਬੋਲ ਕੀ ਰਹੇ ਆ ਸਾਡੇ ਅਲਫਾਜ਼ ਕੀ ਨਿਕਲ ਰਹੇ ਆ ਤੇ ਮਹਿਣਾ ਕੀ ਆ ਉਹ ਦੇਸ਼ ਦਾ ਕੀ ਸੋਚਣਗੇ